ਅਜੀ ਜਿਹੜਾ ਐਕਸੀਡੈਂਟ ਹੋਇਆ ਹੈ ਜਿਹੜੇ ਨੌਜਵਾਨ ਜਖਮੀ ਵੀ ਹੋਏ ਨੇ ਕਹਿੰਦੀ ਜਾਸਤ ਅਸੀਂ ਜਾ ਰਹੀ ਆ ਕਿਹੜੇ ਪਿੰਡ ਦੇ ਸੀ ਖੁੱਦ ਰਹਿਣ ਵਾਲੇ ਸੀ ਤੇ ਬਾਈ ਜੀ ਦਾਸ ਤੋਂ ਪਲਾ ਸਾਡੇ ਪਿੰਡ ਦੇ ਮੁੰਡੇ ਵੀ ਜਾਂਦੇ ਨੇ ਪਿੰਡ ਸਰੂਪੇ ਵਾਲੇ ਦੇ ਤੇ ਪਰ ਹਜੇ ਤੱਕ ਸਾਡੇ ਪਿੰਡ ਦੇ ਕਦੇ ਵੀ ਇੱਕ ਮੁੰਡੇ ਡੱਟ ਹੋ ਚੁੱਕੀ ਆ ਤੇ ਬਾਕੀ ਦੇ ਮੁੰਡੇ ਜਖਮੀ ਆ ਕਦੇ ਜਲਾਲਾਵਲਾ ਹਸਪਤਾਲ ਚ ਲੈ ਕੇ ਬਹੁਤ ਸੀਰੀਅਸ ਮੁੰਡੇ ਕਹਿੰਦੇ ਇਹ ਬਾਈ ਜੀ ਆਪਣੇ ਜਿਹੇ ਵਿਆਹ ਸ਼ਾਦੀਆਂ ਚ ਕੰਮ ਕਰਦੇ ਮੁੰਡੇ ਹਾਂ ਵੇਟਰ ਦਾ ਕੰਮ ਕਰਦੇ ਆ ਸਵੇਰ ਕਿਨੇ ਕੋਈ ਇਹ ਲੈ ਕੁਝ ਆਮਨ ਦੇ ਜੁੜੇ ਦੀ 6 ਵਜੇ ਕਲਾਉਂਦੇ 7 ਵਜੇ ਕਿਤੇ ਟਾਈਮ ਕਿਤੇ ਦਿੱਤਾ ਹੁੰਦਾ ਉਥੇ ਟਾਈਮ ਟੇਬਲ ਤੇ ਵੀ ਪਹੁੰਚਣਾ ਹੁੰਦਾ ਆਪਦੇ ਤੇ ਪਰ ਅੱਜ ਕੋਈ ਧੁੰਦ ਜਿ ਮਿਲਾ ਤੋਂ ਵੀ ਸੀਗੀ ਅੱਜ ਉਹਦੇ ਕਰਕੇ ਜਾਂ ਕੋਈ ਟਰੱਕਰ ਦੀ ਗਲਤੀ ਹੋਣੀ ਆ ਜਿਹੇ ਕਰਕੇ ਅੱਜ ਇੰਨੇ ਨੌਜਵਾਨਾਂ ਦੀ ਬੱਚਿਆਂ ਦੀ ਮੌਤ ਹੋ ਚੁੱਕੀ ਹੋਈ ਉਹ ਕਹਿੰਦੇ ਵੀ ਟੋਲਾ ਕਲੇ ਦੀ ਮੌਤ ਹੋ ਚੁੱਕੀ ਆ ਐਂਬੂਲੈਂਸ ਮੌਕੇ ਤੇ ਪਹੁੰਚੀ ਆ ਗਈ ਹਾਂ ਹਾਂ ਪਹੁੰਚ ਗਈ ਸੀ ਕਲੇ तो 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 चढ़ तो दे गया बस कल गया अज फिर चला गया अगे तो नहीं जाते बाकी सारे डेली जाते दूजा दिन ही बसरी तले सी ਸਰ ਮਲਾਪੁਰ ਉਪਰਲ ਸੜਕ ਤੇ ਇਹ ਗੱਡੀ ਚੜੀ ਕਿਉਂ ਪਿੱਛੇ ਆਈ ਇਹ ਗੱਡੀ ਰੇਲਵੇ ਵਸਤੀ ਤੋਂ ਗੁਰੂ ਅਰਸਾਏ ਤੋਂ ਹੀ ਕੋਲ ਦੇ ਥੱਲੋਂ ਚਲਦੀ ਹੈ ਜੀ ਕਿਨੇ ਕੁ ਮੁੰਡੇ ਕਹਿੰਦੇ ਮੁੰਡੇ ਦਸੀ ਜਾਂਦੇ 10 12 ਹੋ ਗਈ ਪਰ ਇਹ ਕਨਫਰਮ ਨਹੀਂ ਹੈ ਕਿੰਨੇ ਕੁ ਮੁੱਕ ਗਿਆ ਕਿੰਨੇ ਕੁ ਜ਼ਖਮੀ ਆ ਜੀ ਹਾਂਜੀ ਰਾਜ ਸਾਹਿਬ ਜਣਾ ਹੈ ਹਾਦਸਾ ਵਾਪਰਿਆ ਅੱਜ ਬੜਾ ਮਾੜਾ ਹਾਦਸਾ ਵਾਪਰਿਆ ਕਿਵੇਂ ਦੇਖਦੇ ਹੋ ਤੇ ਬਿਲਕੁਲ ਬਿਲਕੁਲ ਬਹੁਤ ਉਹ ਕਹਿੰਦੇ ਕਿ ਕੋਈ ਸੀ ਨਵੇਂ ਪ੍ਰਸ਼ਾਸਨ ਮੁਹਿੰਦ ਬੋਲਦੇ ਆ ਨਹੀਂ ਅਸੀਂ ਤਾਂ ਦੇਖੋ ਜਿਹੜੀ ਸਾਡੀ ਡਿਊਟੀ ਸੀ ਅਸੀਂ ਸਾਨੂੰ ਜਦੋਂ ਪਤਾ ਲੱਗਿਆ ਤੁਰੰਤ ਅਸੀਂ 15 ਮਿੰਟ ਦੇ ਵਿੱਚ ਮੇਰੀ ਪਬਲਿਕ ਸਪਾਰਟੀ ਪਹੁੰਚ ਗਈ ਸੀ ਤੇ ਉਹ ਜਿਹੜੇ ਹੈਗੇ ਆ ਇੰਜਰਡ ਸੀਗੇ ਉਹਨਾਂ ਨੂੰ ਲੈ ਕੇ ਜਾਂਦੇ ਨੇ ਹਸਪਤਾਲ ਜਿਹੜਾ ਸਾਡਾ ਫਰਜ ਬੰਦਾ ਪਹਿਲਾਂ ਵੀ ਅਸੀਂ ਜਿਹੜਾ ਜਾਨ ਮਾਲ ਦੀ ਰੱਖੀ ਕਰਨਾ ਉਹਨਾਂ ਨੂੰ ਤੁਰੰਤ ਜਿਹੜਾ ਹਸਪਤਾਲ ਪਹੁੰਚਾਇਆ ਗਿਆ ਸੈਂਕੜੇ ਜਿਹੜਾ ਰਸਤਾ ਉਹ ਚਾਲੂ ਕੀਤਾ ਗਿਆ ਕਿਉਂਕਿ ਇਹ ਨੈਸ਼ਨਲ ਹਾਈਵੇ ਆ ਦੇਖੋ ਕਿਥੋਂ ਤੱਕ ਜਾਮ ਲੱਗੇ ਸੀ ਉਹ ਅਸੀਂ ਚਾਲੂ ਕਰਵਾਤਾ ਜਿਹੜਾ ਕਿ ਕੁਦਰਤੀ ਹਾਦਸਾ ਹੋਇਆ ਇਹਦੀ ਬਾਕੀ ਕਾਰੀ ਅਸੀਂ ਅੱਜ ਤਕਰੀਸ ਕਰਾਂਗੇ ਕਿ ਕੀ ਕੀ ਗਲਤੀ ਸੀ ਇਹ ਇਹ ਮਿੰਦਰਾ ਫਿਕਾਪਾ ਜਿਹੜੀ ਇਹ ਆ ਰਹੀ ਸੀਗੀ ਪਬਲਿਕ ਸੀਗੀ ਇਹਦੇ ਉੱਤਰ ਲੇਵਰ ਸੀਗੀ ਲੇਵਰ ਕਈ ਵਾਰੀ ਠਕਾਦੇ ਰਹੇ ਸੀ ਇਹ ਵੀ ਗੱਲ ਦੱਸਣਾ ਚਾਹੁੰਦੇ ਆਂ ਵੀ ਜਿਹੜੀਆਂ ਮਾਲ ਵਾਲੀਆਂ ਗੱਡੀਆਂ ਇਹਦੇ ਤੇ ਪਬਲਿਕਾਂ ਜਿਹੜੀ ਉੱਤੇ ਬੈਠ ਜਾਂਦੀ ਹੈ ਜਿਵੇਂ ਲੇਵਰ ਵਾਲੇ ਆ ਚਲੋ ਉਹਨਾਂ ਨੂੰ ਸਸਤਾ ਪੈਂਦਾ ਪਬਲਿਕ ਜ਼ਿਆਦਾ ਸੀਗੀ ਵਾਲ ਬੈਲੈਂਸ ਹੋ ਗਿਆ ਤੇ ਜਿਹੜਾ ਹੈਗਾ ਟਰਾਲੇ ਨਾਲ ਉਹਦਾ ਹੈਗਾ ਟਰੱਕ ਨਾਲ ਜਿਹੜਾ ਉਹ ਬੜਾ ਹੈਵੀ ਐਕਸੀਡੈਂਟ ਹੋਇਆ ਸਾਨੂੰ ਪਤਾ ਲੱਗਿਆ ਵੀ 7 ਤੋਂ 8 ਆ ਜਿਹੜੇ ਉਹ ਤਾਂ ਹੁਣ ਅਸੀਂ ਤਾਂ ਕੀ ਰਾ ਉਹਨਾਂ ਨੂੰ ਹਸਪੀਟਲ ਪਹੁੰਚਾਤਾ ਸਾਨੂੰ ਦੱਸਣ ਦੇ ਵਿੱਚ ਆਇਆ ਵੀ 7 ਤੋਂ 8 ਲੋਕ ਆ ਜਿਹੜੇ ਉਹ ਉਹਨਾਂ ਨੂੰ ਮ੍ਰਿਤਕ ਲਾਂ ਦਿੱਤਾ ਗਿਆ ਬਾਕੀ ਰੱਬ ਉਹਨਾਂ ਨੂੰ ਲੰਬੀ ਉਮਰ ਕਰੇ ਅਸੀਂ ਤਾਂ ਉਹਨਾਂ ਨੂੰ ਹਸਪੀਟਲ ਪਹੁੰਚਾਤਾ ਕੀ ਰਹਿ